ਜੁਆਇੰਟ ਫੋਰਮ ਤੇ ਏਕਤਾ ਮੰਚ ਦਾ ਮੈਂਬਰ ਹਾਂ।
ਸਰ, ਅੱਜ ਧਰਨਾ ਦੇਣ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰਨਾ ਪਿਆ?
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਸਾਥੀ ਕਮਲਜੀਤ ਸਿੰਘ, ਜਿਹੜਾ ਕੱਲ ਪਬਲਿਕ ਦੀ ਸੇਵਾ ਕਰਦਾ ਹੋਇਆ ਐਲਟੀ ਲਾਈਨ ਤੇ ਕਰੰਟ ਦਾ ਸ਼ਿਕਾਰ ਹੋਇਆ ਤੇ ਉਹਦੇ ਕਰਕੇ ਸਾਨੂੰ ਇਹ ਜਿਹੜਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਸ ਪਰਿਵਾਰ ਦੀ ਮਦਦ ਦੇ ਲਈ ਅਸੀਂ ਇੱਥੇ ਸਵੇਰ ਦੇ ਪਹਿਲਾਂ ਸੌੜੀਨ ਦੇ ਵਿੱਚ ਉੱਥੇ ਧਰਨਾ ਲਾ ਕੇ ਬੈਠੇ ਸੀਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦੇ ਕੇ, ਜਿਵੇਂ ਕਿ ਫੌਜ ਦੇ ਜਵਾਨ ਨੂੰ, ਪੁਲਿਸ ਦੇ ਜਵਾਨ ਨੂੰ ਜਾਂ ਹੋਰ ਕਈ ਕੈਟਾਗਰੀਆਂ ਨੇ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਇੱਕ ਕਰੋੜ ਦਾ ਮੁਆਵਜ਼ਾ ਸਰਕਾਰ ਦਿੰਦੀ ਆ, ਔਰ ਉਹ ਪਰਿਵਾਰ ਨੂੰ ਮੁਆਵਜ਼ੇ ਦਾ ਚੈੱਕ ਦਿੱਤਾ ਜਾਵੇ ਤੇ ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਜੀ ਜੀ, ਉਧਰ ਦੇਖਿਓ ਜੀ।
ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਹੁਣ ਤੱਕ ਸਿਰਫ ਐਸਐਚਓ ਸਾਹਿਬ ਤੋਂ ਬਿਨਾਂ ਔਰ ਸਾਡੇ ਅਧਿਕਾਰੀ ਐਕਸ਼ਨ ਸਾਹਿਬ ਤੋਂ ਬਿਨਾਂ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਔਰ ਫਿਰ ਵੀ ਇਸ ਤੋਂ ਇਲਾਵਾ ਫਿਰ ਜਥੇਬੰਦੀਆਂ ਦਾ ਸਾਨੂੰ ਕਸੂਰਵਾਰ ਠਹਿਰਾਇਆ ਜਾਂਦਾ ਕਿ ਸੜਕਾਂ ਤੇ ਬੈਠਦੇ ਆ। ਪਰ ਇੱਕ ਗੱਲ ਜ਼ਰੂਰ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ। ਅਸੀਂ ਐਕਸ਼ਨ ਸਾਹਿਬ ਵੱਲੋਂ ਆਈ ਹੈ, ਜੋ ਕਹਿੰਦੇ ਮੈਂ ਕਰ ਸਕਦਾ ਸੀ ਉਹ ਮੈਂ ਕਰ ਰਿਹਾ, ਤੇ ਮੈਂ ਜਿਹੜਾ ਉਹਦਾ ਚੈੱਕ ਵਗੈਰਾ ਨੇ ਉਹ ਕੱਟ ਦਿੰਦਾ, ਉਹ ਕੱਲ ਵੀ ਉਹਨਾਂ ਨੇ ਕਹਿਤਾ ਸੀਗਾ।
ਐਕਸ਼ਨ ਵੱਲੋਂ ਕੋਈ ਆਈ ਹੈ ਗੱਲਬਾਤ ਤੁਹਾਡੇ?
ਪਰ ਉਸ ਤੋਂ ਬਿਨਾਂ ਸਾਡੇ ਲਈ ਹੋਰ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ। ਜੇ ਕੋਈ ਵੀ ਅਧਿਕਾਰੀ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਆਊਗਾ, ਅਸੀਂ ਗੱਲਬਾਤ ਤੋਂ ਨਹੀਂ ਭੱਜਦੇ।
ਤੁਹਾਡੀਆਂ ਮੇਨ ਮੰਗਾਂ ਕੀ ਰਹੀ ਇਹਦੇ?
ਸਾਡੀ ਪਹਿਲੀ ਮੰਗ ਮੇਨ ਇਹੋ ਹੀ ਹੈ, ਕਿਉਂਕਿ ਅਸੀਂ ਉਨੱਤੀ ਇੱਕ ਚੌਵੀ ਨੂੰ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਹੈ ਉਹਨੂੰ ਵੀ ਪੀਐਸਈਬੀ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਲੈਟਰ ਹੈੱਡ ਤੇ ਚਾਲੀ ਮੰਗਾਂ ਦਾ ਇੱਕ ਮੰਗ ਪੱਤਰ ਦਿੱਤਾ ਸੀਗਾ। ਉਸ ਮੰਗ ਪੱਤਰ ਤੇ ਪੱਚੀ ਨੰਬਰ ਸਾਡੀ ਮੰਗ ਦਰਜ ਹੈ, ਜਿਹਦੇ ਤੇ ਚਾਰ ਪੰਜ ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਅਸੀਂ ਕਿਹਾ ਜੇ ਸਾਡਾ ਸਾਥੀ ਕੋਈ ਇਲੈਕਟ੍ਰਿਕ ਸ਼ਾਰਟ ਦੇ ਨਾਲ, ਕਰੰਟ ਲੱਗਣ ਨਾਲ ਉਸ ਦੀ ਮੌਤ ਹੁੰਦੀ ਹੈ, ਤਾਂ ਉਹਨੂੰ ਸ਼ਹੀਦ ਦਾ ਕਰਾਰ ਦੇ ਕੇ ਉਹਦੇ ਨਾਲ ਉਹਨੂੰ ਇੱਕ ਕਰੋੜ ਰੁਪਏ ਦਾ ਜਿਹੜਾ ਮੁਆਵਜ਼ੇ ਦਾ ਚੈੱਕ ਹੈ ਉਹ ਦਿੱਤਾ ਜਾਵੇ। ਔਰ ਇਸ ਗੱਲ ਤੇ ਜਿਹੜੀ ਮੈਨੇਜਮੈਂਟ ਹੈ ਉਹ ਹਾਮੀ ਜ਼ਰੂਰ ਭਰਦੀ ਹੈ ਕਿ ਵਾਕਈ ਇਹ ਗੱਲ ਗਲਤ ਹੈ, ਇਹ ਹੋਣੀ ਚਾਹੀਦੀ ਹੈ ਭਰਪਾਈ, ਪਰ ਅੱਜ ਤੱਕ ਸਾਨੂੰ ਰੁਪਈਆ ਦਿੱਤਾ ਨਹੀਂ। ਅਫਸੋਸ ਨਾਲ ਕਹਿਣਾ ਪੈ ਰਿਹਾ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਵੇਖਦੇ ਹੋ ਰੋਜ਼, ਤੁਸੀਂ ਕਵਰੇਜ ਕਰਦੇ ਹੋ, ਆਪਣੀ ਜ਼ਮੀਰ ਤੇ ਹੱਥ ਧਰ ਕੇ ਆਪਾਂ ਵੇਖੀਏ, ਜਦੋਂ ਸਾਡਾ ਸਾਥੀ ਖੰਭੇ ਤੇ ਮੱਚਦਾ ਹੁੰਦਾ ਲੱਟ ਲੱਟ, ਮੈਨੂੰ ਨਹੀਂ ਲੱਗਦਾ ਇਸ ਤੋਂ ਦਰਦਨਾਕ ਮੌਤ ਹੋਊਗੀ ਕੋਈ। ਉਹਦਾ ਪਰਿਵਾਰ, ਉਹਦੇ ਬੱਚੇ ਕਿਵੇਂ ਵੇਖਦੇ ਨੇ ਉਹਨੂੰ? ਤੇ ਮੈਨੂੰ ਲੱਗਦਾ ਕੋਈ ਇਨਸਾਨ ਇਹੋ ਜਿਹਾ ਨਹੀਂ ਜਿਹਦੀ ਹੱਕ 'ਚ ਹੰਝੂ ਨਾ ਹੋਵੇ।
ਦਵਿੰਦਰ ਜੀ, ਅਗਲੀ ਰਣਨੀਤੀ ਕੀ ਹੈ? ਤੁਸੀਂ ਕਿਹਾ ਐਕਸ਼ਨ ਨੇ ਤਾਂ ਮੰਗਾਂ ਮੰਨਣ ਦੀ ਗੱਲ ਕੀ, ਉਹ 'ਚ ਉਹ ਮੁਆਵਜ਼ੇ ਵਾਲੀ ਗੱਲ ਹੈ ਜਾਂ ਤੁਸੀਂ ਹੋਰ ਵੱਧ ਮੰਗ ਰਹੇ ਹੋ?
ਨਹੀਂ ਨਹੀਂ, ਉਹ ਤਾਂ ਜਿਹੜੇ ਐਕਸ਼ਨ ਸਾਹਿਬ ਗੱਲ ਕਰਦੇ ਆ ਉਹ ਆਲਰੇਡੀ ਪਹਿਲਾਂ ਹੀ ਹੋਏ ਹੋਏ ਆ, ਉਹਦੇ 'ਚ ਕੋਈ ਵਾਧਾ ਨਹੀਂ ਹੋਇਆ, ਉਹ ਸਾਨੂੰ ਮਿਲਦਾ। ਉਹ ਸਾਡੀਆਂ ਜਥੇਬੰਦੀਆਂ ਨੇ ਪਹਿਲਾਂ ਮਤਲਬ ਮੰਗਾਂ ਮਨਾਈਆਂ ਹੋਈਆਂ ਨੇ। ਉਹ ਤਾਂ ਅਸੀਂ ਜਿਹੜੀ ਚਾਹੁੰਦੇ ਆ ਇੱਕ ਕਰੋੜ ਦਾ ਚੈੱਕ ਤੇ ਸਾਥੀ ਨੂੰ ਸ਼ਹੀਦ ਦਾ ਦਰਜਾ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਜੀ।
ਕੱਲ ਕੀ ਘਟਨਾ ਹੋਈ ਹੈ ਜੀ? ਕੱਲ
ਕੱਲ ਮੇਰੇ ਹਸਬੈਂਡ ਨੂੰ ਕਰੰਟ ਲੱਗ ਗਿਆ ਸੀ।
ਕੀ ਨਾਮ ਸੀ ਉਹਨਾਂ ਦਾ?
ਕਮਲਜੀਤ ਸਿੰਘ ਜੀ।
ਅਹ ਕਿਹੜੀ ਜਗ੍ਹਾ ਕੰਮ ਕਰ ਰਹੇ ਸੀ?
ਬਲਿਆਲ ਜੀ।
ਅਹ ਤੇ ਤੇ ਕੀ ਘਟਨਾ ਹੋਈ? ਤੁਹਾਨੂੰ ਕਦੋਂ ਜਾਣਕਾਰੀ ਮਿਲੀ ਤੇ ਕਿਵੇਂ,
ਮੈਨੂੰ ਇੱਕ ਵਜੇ ਪਤਾ ਲੱਗਿਆ ਸੀਗਾ ਜੀ।
ਕੀ ਜਾਣਕਾਰੀ ਦਿੱਤੀ ਗਈ ਤੁਹਾਨੂੰ?
ਮੈਨੂੰ ਕਹਿੰਦੇ ਵੀ ਉਹ ਕਰੰਟ ਲੱਗਿਆ, ਵੀ ਕੁਛ ਨਹੀਂ ਹੋਇਆ ਹੈਗਾ, ਅਤੇ ਹੱਥ ਨੇ ਦੱਸਿਆ ਸੀਗਾ ਪੰਜ ਸਾਢੇ ਪੰਜ ਵੀ ਵੀ ਉਹਨਾਂ ਦੀ ਡੈਥ ਹੋ ਗਈ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਚੀਜ਼ ਨੂੰ ਲੈ ਕੇ?
ਮੇਰੇ ਬੱ
ਜੀ ਜੀ ਬੋਲੋ।
ਇੱਕ ਮੇਰਾ ਛੋਟਾ ਛੋਟਾ ਜਿਹਾ ਬੇਟਾ ਹੈਗਾ ਜੀ।
ਕਿੰਨੀ ਸਾਲ ਦੀ ਉਮਰ ਹੈ ਜੀ?
ਹਜੇ ਦੋ ਸਾਲਾਂ ਦਾ ਹੈਗਾ ਜੀ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ?
ਨੌਕਰੀ ਮਿਲਣੀ ਚਾਹੀਦੀ ਹੈ ਜੀ ਇੱਕ ਤਾਂ, ਇੱਕ ਇੱਕ ਕਰੋੜ ਇੱਕ ਕਰੋੜ ਰੁਪਈਆ ਸ਼ਹੀਦ ਦਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕੱਲ੍ਹ ਕੀ ਗੱਲ ਹੋਈ ਜੀ?
ਸਰ, ਮੇਰਾ ਸਾਲਾ ਸਾਹਿਬ ਸੀ, ਬਿਜਲੀ ਮਹਿਕਮੇ ਦੇ ਵਿੱਚ ਸਰਕਾਰੀ ਜੋਬ ਕਰਦੇ ਸੀ, ਸ਼ ਬਲਿਆਲ ਭਵਾਨੀਗੜ੍ਹ ਦੇ ਵਿੱਚ।
ਕਿਹੜੀ ਜਗ੍ਹਾ ਜੀ?
ਠੀਕ ਹੈ।
ਕਿਤੇ ਕੋਈ ਲਾਈਨ ਫਾਲਟ ਹੋਈ, ਉਹ ਉੱਥੇ ਟਰਾਂਸਫਾਰਮ ਦੇ ਉੱਪਰ ਆਪਣੀ ਸੈਟਿੰਗ ਕਰਨ ਗਈ ਗਏ ਸੀ ਅਤੇ ਉੱਥੇ ਜਾ ਕੇ ਅਚਾਨਕ ਕਰੰਟ ਆ ਗਿਆ, ਬੈਕ ਕਰੰਟ ਬਣਿਆ, ਕਿਤੋਂ ਸਮਝ ਨਹੀਂ ਲੱਗੀ ਹੈਗੀ ਉਹਨਾਂ ਨੂੰ। ਅਤੇ ਪਹਿਲਾਂ ਉਹਨਾਂ ਨੂੰ ਭਵਾਨੀਗੜ੍ਹ ਹੋਸਪਿਟਲ ਦੇ ਵਿੱਚ ਲਿਆਂਦਾ ਗਿਆ ਅਤੇ ਉੱਥੇ ਉਹ ਸੀਰੀਅਸ ਸੀ ਅਤੇ ਉਹਨਾਂ ਨੇ ਐਂਬੂਲੈਂਸ ਰਾਹੀਂ ਪਟਿਆਲੇ ਰੈਫਰ ਕੀਤਾ, ਪਰ ਰਸਤੇ ਦੇ ਵਿੱਚ ਜਾਂਦੇ ਹੋਈ ਉਹਨਾਂ ਦੀ ਡੈਥ ਹੋ ਗਈ।
ਇਸ ਸਾਰੀ ਘਟਨਾ ਦੇ ਪਿੱਛੇ ਤੁਸੀਂ ਕਿਸ ਨੂੰ ਦੋਸ਼ੀ ਮੰਨਦੇ ਹੋ?
ਦੇਖੋ ਜੀ, ਦੋਸ਼ੀ ਅਸੀਂ ਮੌਕੇ 'ਤੇ ਹਾਜ਼ਰ ਹੈ ਨਹੀਂ ਸੀ, ਪਰ ਮੁਲਾਜ਼ਮਾਂ ਦੇ ਕਹਿਣ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਕਿਤੋਂ ਪਿੰਡ ਦੇ ਵਿੱਚੋਂ ਜਨਰੇਟਰ ਦਾ ਕੋਈ ਬੈਕ ਕਰੰਟ ਆਇਆ ਅਤੇ ਸਪਲਾਈ ਉਹਨਾਂ ਦੇ ਨਾਲ ਟੱਚ ਹੋ ਗਈ ਅਤੇ ਉਹਨਾਂ ਦੇ ਕਰੰਟ ਲੱਗ ਗਿਆ ਅਤੇ ਸੀਰੀਅਸ ਹੋ ਗਏ ਉਹ।
ਅਗਰ ਗੱਲ ਕਰੀਏ ਕਿ ਸਰਕਾਰਾਂ ਵੱਲੋਂ ਜਾਂ ਵ- ਵਿਭਾਗ ਵੱਲੋਂ ਵੀ ਤੁਹਾਡੇ ਕੋਲ ਲੱਗਦਾ ਵੀ ਪ੍ਰਬੰਧ ਨਹੀਂ ਕੀਤੇ ਗਏ ਸੀ ਪੂਰਨ ਤੌਰ ਤੇ?
ਸਰ, ਬਹੁਤ ਘਟੀਆ ਪ੍ਰਬੰਧ ਨੇ ਜੀ ਸਰਕਾਰਾਂ ਵੱਲੋਂ ਤਾਂ।
ਤੇ ਪਰਿਵਾਰਕ ਤੌਰ ਤੇ ਦੇਖਿਆ ਜਾਵੇ, ਆਰਥਿਕ ਸਥਿਤੀ ਕਿਵੇਂ ਦੀ ਹੈ?
ਬਹੁਤ ਮੰਦੀ ਸਥਿਤੀ ਹੈ ਜੀ, ਬਹੁਤ ਗਰੀਬੀ ਦੇ ਵਿੱਚੋਂ ਲੰਘ ਰਹੇ ਨੇ। ਹੁਣ ਉਹ ਇਕੱਲੇ ਹੀ ਮੁੰਡਾ ਸੀ ਕਮਾਉਣ ਵਾਲਾ, ਪਿਛਲੇ ਸਾਲ ਹੀ ਉਹਨੂੰ ਜੋਬ ਮਿਲੀ ਸੀ, ਛੋਟਾ ਜਿਹਾ ਬੱਚਾ ਉਸਦਾ ਤਿੰਨ ਸਾਲ ਦਾ, ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਜੀ।
ਅਹ ਮੰਗ ਕੀ ਆ?
ਕੀ ਮੰਗ ਕੀ ਕਰਦੇ ਹੋ?
ਸਰ, ਮੰਗ ਤਾਂ ਸਾਡੀ ਇਹੀ ਆ ਕਿ ਆਉਣ ਵਾਲੇ ਬੱਚਿਆਂ ਵਾਸਤੇ ਇੱਕ ਕਰੋੜ ਰੁਪਏ ਦੀ ਰਾਸ਼ੀ, ਜੋ ਕਿ ਆਪਾਂ ਬਾਰਡਰਾਂ ਦੇ ਉੱਪਰ ਸ਼ਹੀਦ ਫੌਜੀਆਂ ਵਾਸਤੇ ਵੀ ਦਿੰਦੇ ਹਾਂ ਅਤੇ ਪੁਲਿਸ ਮੁਲਾਜ਼ਮਾਂ ਵਾਸਤੇ ਦਿੰਦੇ ਹਾਂ, ਅਤੇ ਸਾਡੇ ਜਿਹੜੇ ਕਰਮਚਾਰੀ ਨੇ ਬਿਜਲੀ ਮੁਲਾਜ਼ਮ ਆ, ਇਹਨਾਂ ਦੇ ਬਾਰਡਰ ਤਾਂ ਇੱਥੇ ਹੀ ਨੇ, ਇਹਨਾਂ ਵਾਸਤੇ ਵੀ ਕੁਛ ਸੋਚਿਆ ਜਾਵੇ ਅਤੇ ਆਉਣ ਵਾਲੇ ਮੁਲਾਜ਼ਮਾਂ ਵਾਸਤੇ ਵੀ ਕੁਛ ਸੋਚਿਆ ਜਾਵੇ, ਉਹਨਾਂ ਨੂੰ ਸੇਫਟੀ ਕਿੱਟਾਂ ਦਿੱਤੀਆਂ ਜਾਣ।
ਅ, ਅਗਰ ਅਗਰ ਗੱਲ ਕਰੀਏ, ਅਸੀਂ ਗੱਲ ਕਰੀਏ ਜੀ, ਅਸੀਂ ਮੁਲਾਜ਼ਮ ਦੀ ਗੱਲ ਕਰੀਏ, ਕੀ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ? ਕਿ ਪਰਮਿਟ ਜਈ ਜਾਂ ਐਸ ਡੀ ਸਾਹਿਬ ਨੂੰ ਇਹਦੇ ਵਿੱਚ ਕੋਈ ਜਾਣਕਾਰੀ ਸੀ ਜਾਂ ਜਾਂ ਤੁਸੀਂ ਉਹਨਾਂ ਨੂੰ ਕੋਈ ਦੋਸ਼ੀ ਮੰਨਦੇ ਜੀ?
ਦੇਖੋ ਜੀ ਦੇਖੋ ਜੀ ਇਹ ਤਾਂ ਸਾਰਾ ਕੁਛ ਮਹਿਕਮੇ ਵਾਲੇ ਹੀ ਦੱਸ ਸਕਦੇ ਨੇ, ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ ਹੈਗੇ, ਕਿਉਂਕਿ ਜਿਹੜੇ ਮੌਕੇ 'ਤੇ ਮੌਜੂਦ ਸੀ ਉਹੀ ਗੱਲ ਕਰਨਗੇ। ਤਾਂ ਇਨਸਾਫ ਤਾਂ ਹਾਂ ਜੀ, ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਪਰ।
ਕੋਈ ਇਨਸਾਫ ਦੀ ਮੰਗ ਕਰਦੇ ਹੋ ਜੀ?